ਸੱਜਣੋ, ਚਾਲੀ Singh ਤੋਂ ਵੱਡੇ ਸਾਹਿਬਜ਼ਾਦੇ, ਮਾਫ ਕਰਨਾ ਸੱਜਣੋ, ਛੇ ਛੇ ਮਹੀਨੇ ਦੀਆਂ ਭੁੱਖਾਂ ਦੇ ਮਾਰੇ Sikh. ਇਤਿਹਾਸ ਦੱਸਦਾ ਸਿੱਖਾਂ ਦੇ ਪੇਟ ਪਿੱਠ ਨਾਲ ਜੁੜ ਚੁੱਕੇ ਸਨ, ਪਿੱਠ ਨਾਲ ਲੱਗ ਚੁੱਕੇ ਸਨ। Khalsa ਜੀ, ਚਾਲੀ Singh ਚਮਕੌਰ ਦੀ ਗੜੀ, ਦਸ ਲੱਖ ਦੀ ਗਿਣਤੀ ਦੀਆਂ ਤੁਰਕ ਫੌਜਾਂ ਦਾ ਘੇਰਾ। ਸਤਿਗੁਰੂ ਜੀ ਕਹਿੰਦੇ ਨੇ ਨਾਲ ਪ੍ਰੇਮ Singh, Sikhi ਤੁਸਾਂ ਦੀ ਅੱਜ ਪਰਖਣੀ ਜੇ। ਤੁਸੀਂ Singh ਚਾਲੀ, ਦਸ ਲੱਖ ਵੈਰੀ, Guru ਪੰਥ ਵਾਲੀ ਲਾਜ ਰੱਖਣੀ ਜੇ। ਕਲਗੀਆਂ ਵਾਲੇ ਪਾਤਸ਼ਾਹ ਕਹਿ ਰਹੇ ਨੇ, ਭਾਈ ਮੋਹਕਮ ਸਿਆਂ, ਭਾਈ ਸੋ ਭਾਈ Sahib ਸਿਆਂ, ਭਾਈ ਹਿੰਮਤ ਸਿਆਂ, ਉਹ ਜਿਸ ਮੁਕਤੀ ਨੂੰ ਜੋਗੀ ਲੋਕ, ਸੰਨਿਆਸੀ ਲੋਕ, ਮਹਾਤਮਾ ਲੋਕ, ਜਿਸ ਮੁਕਤੀ ਨੂੰ ਨਾਮ ਦੇ ਜਪਣ ਵਾਲੇ ਸਦੀਆਂ ਤੋਂ ਤਰਸਦੇ ਨੇ, ਯੁੱਗਾਂ ਤੋਂ ਤਰਸਦੇ ਨੇ, ਉਹ ਮੋਹਕਮ ਸਿਆਂ, Sahib ਸਿਆਂ, ਉਹ ਮੁਕਤੀ ਦੇਸ਼ ਵਾਸਤੇ, ਧਰਮ ਵਾਸਤੇ ਜੰਗ ਦੇ ਮੈਦਾਨ ਵਿੱਚ ਜੂਝ ਕੇ ਮਿੰਟਾਂ ਸਕਿੰਟਾਂ ਵਿੱਚ ਪ੍ਰਾਪਤ ਕਰੋ। Khalsa ਜੀ, Guru ਕੇ Sikh ਕਹਿ ਰਹੇ ਸਨ, ਉਹ ਮੋਹਕਮ ਸਿਆਂ, ਭਾਈ ਹਿੰਮਤ Singh ਕਹਿ ਰਿਹਾ ਸੀ, ਓਏ ਅਸੀਂ ਕਿੰਨੇ ਭਾਗਾਂ ਵਾਲੇ ਆ ਓਏ, ਅਸੀਂ Guru ਗੋਬਿੰਦ Singh ਮਹਾਰਾਜ ਦੇ ਸਾਹਮਣੇ ਹੱਸ ਹੱਸ ਕੇ ਸ਼ਹੀਦੀਆਂ ਪਾਵਾਂਗੇ। ਮਾਫ ਕਰਨਾ ਸੱਜਣ, ਚਮਕੌਰ ਦੀ ਗੜੀ, ਦਸ ਲੱਖ ਦੀ ਗਿਣਤੀ ਦੀਆਂ ਤੁਰਕ ਫੌਜਾਂ ਦਾ ਘੇਰਾ, ਜੰਗ ਦਾ ਪਹਿਲਾ ਦਿਨ। ਸੱਜਣੋ ਸੋਚੋ ਕਿਹੋ ਜਿਹਾ ਸਮਾਂ ਹੋਵੇਗਾ ਓਏ। ਸਰਦੀ ਦੀ ਰੁੱਤ ਹੋਵੇ, ਤਨ ਢੱਕਣ ਨੂੰ ਕੱਪੜੇ ਨਾ ਹੋਣ, ਮੈਦਾਨੀ ਇਲਾਕਾ ਹੋਵੇ, ਮੈਦਾਨੀ ਇਲਾਕਾ ਹੋਵੇ, ਕੋਈ ਰਜਾਈ ਬਿਸਤਰਾ ਕੋਲ ਨਾ ਹੋਵੇ, ਠੰਡ ਦੇ ਕਾਰਨ ਨੀਂਦ ਫਿਰ ਵੀ ਨਹੀਂ ਆਉਂਦੀ। ਕਦੇ ਬਾਰਿਸ਼ ਪੈਂਦੀ ਸੀ, ਕਦੇ ਬਾਰਿਸ਼ ਰੁਕਦੀ ਸੀ। ਸੱਜਣੋਂ ਬਾਰਿਸ਼ ਪੈਂਦੀ ਹੋਵੇ, ਮੈਦਾਨੀ ਇਲਾਕਾ ਹੋਵੇ, ਸਰਦੀ ਦੀ ਰੁੱਤ ਹੋਵੇ ਤੇ ਨੀਂਦ ਫਿਰ ਵੀ ਨਹੀਂ ਆਉਂਦੀ। ਬੰਦਾ ਢਿੱਡੋਂ ਢਿੱਡੋਂ ਭੁੱਖਾ ਹੋਵੇ, ਢਿੱਡੋਂ ਭੁੱਖਾ ਹੋਵੇ, Khalsa ਦੀ ਨੀਂਦ ਫਿਰ ਵੀ ਨਹੀਂ ਆਉਂਦੀ। ਛੇ ਛੇ ਮਹੀਨੇ ਦੀਆਂ ਭੁੱਖਾਂ ਦੇ ਮਾਰੇ Sikh ਸੱਜਣੋ, ਉਹ ਦਰਸ਼ਨੀ Sikh ਸਨ। ਢਾਲਾਂ ਦਾ ਸਿਰਹਾਣਾ ਸਿਰ ਦੇ ਥੱਲੇ ਕਰਕੇ ਕਲਗੀਧਰ ਪਾਤਸ਼ਾਹ ਦੇ ਸਿੱਖਾਂ ਦੀ ਭੁੱਖ ਦਾ ਜ਼ੋਰ, ਸਰਦੀ ਦਾ ਜ਼ੋਰ, ਮਾਫ ਕਰਨਾ, ਉੱਪਰ ਬਰਸਾਤ ਪੈਂਦੀ ਸੀ, ਉਹ ਕਲਗੀਧਰ ਪਾਤਸ਼ਾਹ ਦੇ ਸਿੱਖਾਂ ਦੀ ਅੱਖ ਲੱਗ ਗਈ। ਕਦੇ ਟਾਮੀ ਟਾਮੀ ਗੋਲੀ ਕਿਸੇ ਪਾਸਿਓਂ ਚੱਲਦੀ ਸੀ, ਕਦੇ ਕਿਸੇ ਪਾਸਿਓਂ ਚੱਲਦੀ ਸੀ। ਕਲਗੀਧਰ ਪਾਤਸ਼ਾਹ ਸਾਰੀ ਰਾਤ ਜਿੱਧਰੋਂ ਕਿੱਧਰੋਂ ਕਿਸੇ ਗੋਲੀ ਜਾਂ ਤੋਪ ਦਾ ਫਾਇਰ ਹੁੰਦਾ ਸੀ, ਪਾਤਸ਼ਾਹ ਸਾਰੀ ਰਾਤ ਜਵਾਬ ਦਿੰਦਾ ਰਿਹਾ। ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖ ਢਾਲਾਂ ਦਾ ਸਿਰਹਾਣਾ ਕਰਕੇ ਸੁੱਤੇ ਹੋਏ ਸਨ, ਅੱਖ ਲੱਗ ਗਈ। ਉਹ ਬਾਜਾਂ ਵਾਲਾ ਕਦੇ ਕਿਸੇ ਸਿੱਖ ਦਾ ਮੂੰਹ ਚੁੰਮਦਾ ਸੀ ਤੇ ਕਦੇ ਕਿਸੇ ਸਿੱਖ ਦਾ ਮੱਥਾ ਚੁੰਮਦਾ ਸੀ। ਉਹ ਸਿੰਘੋ, ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀ ਕੁਰਬਾਨੀ ਤੇ ਫੁੱਲ ਵਹਾਇਆ ਕਰਨਗੀਆਂ, ਤੁਹਾਡੀ ਕੁਰਬਾਨੀ ਤੇ ਰੋ ਰੋ ਕੇ ਪ੍ਰੇਮ ਦੇ ਹੰਝੂ ਬਹਾਇਆ ਕਰਨਗੀਆਂ। ਸੱਜਣੋ, ਜੰਗ ਦਾ ਦੂਜਾ ਦਿਨ ਪਹੁ ਫੁਟਾਲਾ ਹੋਣ ਵਾਲਾ ਸੀ, ਸੂਰਜ ਨਿਕਲਣ ਵਾਲਾ ਸੀ। ਆਮੋ ਸਾਹਮਣੇ ਗੋਲੀ ਚੱਲ ਪਈ Khalsa ਜੀ, ਤਾੜ ਤਾੜ ਗੋਲੀਆਂ ਦੀ ਬੁਛਾਰ ਹੋਣੀ ਸ਼ੁਰੂ ਹੋਈ ਹੈ। ਕਲਗੀਧਰ ਪਾਤਸ਼ਾਹ ਜੀ ਨੇ ਇੱਕ ਪੰਜ ਸਿੰਘਾਂ ਦਾ jatha ਕਰਕੇ ਤਿਆਰ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤਿਆਰ ਕਰਕੇ Khalsa ਜੀ ਜੰਗ ਦੇ ਮੈਦਾਨ ਵਿੱਚ ਭੇਜਿਆ। ਆਖਿਆ, ਸਿੰਘੋ ਜਾਓ ਜੰਗ ਦੇ ਮੈਦਾਨ ਵਿੱਚ ਜਾ ਕੇ ਖੇਡੋ, ਜੰਗ ਦੇ ਮੈਦਾਨ 'ਚ ਜਾ ਕੇ ਜੂਝੋ। ਇੱਕ jatha ਭਾਈ ਹਿੰਮਤ Singh ਦੀ ਜਥੇਦਾਰੀ ਦੇ ਹੇਠ ਭੇਜਿਆ ਗਿਆ, ਦੂਜਾ jatha ਭਾਈ Sahib Singh ਦੀ ਜਥੇਦਾਰੀ ਦੇ ਹੇਠ ਭੇਜਿਆ ਗਿਆ, Khalsa ਦੀ ਕਮਾਂਡ ਥੱਲੇ ਭੇਜਿਆ। ਉਹ ਭੁੱਖ ਨੇ ਤਾਂ ਮਹਾਰਾਣਾ ਪ੍ਰਤਾਪ ਵਰਗੇ ਧਰਮੀ ਰਾਜੇ ਦਾ ਦਿਲ ਹਿਲਾ ਕੇ ਰੱਖ ਦਿੱਤਾ ਸੀ। ਸੱਜਣੋ, ਮਾਫ ਕਰਨਾ, ਕਲਗੀਧਰ ਪਾਤਸ਼ਾਹ ਦੇ Singh ਉਹ ਭੁੱਖੇ ਬੱਬਰ ਸ਼ੇਰਾਂ ਦੀ ਤਰ੍ਹਾਂ ਤੁਰਕ ਫੌਜਾਂ ਦੇ ਗਲ ਜਾ ਪਏ Singh. ਅੱਜ ਖਾਲਸੇ ਦਾ ਬੜਾ ਕਰੜਾ ਇਮਤਿਹਾਨ ਹੈ। ਕਈ ਮਾਵਾਂ ਦੇ ਪੁੱਤਰ ਜਾਨਾਂ ਦੇ ਖੇਡ ਗਏ Khalsa ਜੀ। ਗੁਰਮੁਖੋ, ਪੰਜ ਪੰਜ ਸਿੰਘਾਂ ਦਾ jatha ਜੰਗ ਦੇ ਮੈਦਾਨ 'ਚ ਤਿਆਰ ਕਰ ਕਰਕੇ ਤੋਰਦੇ ਸਨ। ਉਹ ਗੜ੍ਹੀ ਚਮਕੌਰ ਦੀ ਕੱਚੀ ਹਵੇਲੀ ਦੀ ਅਟਾਰੀ ਤੇ ਖੜਾ ਬਾਜਾਂ ਵਾਲਾ ਕਮਾਨ ਤੇ ਤੀਰ ਰੱਖਦਾ ਸੀ। ਉਹਦੀ ਕਮਾਨ ਦੇ ਵਿੱਚੋਂ ਨਿਕਲਿਆ ਤੀਰ, ਕਲਗੀਧਰ ਪਾਤਸ਼ਾਹ ਦੀ ਕਮਾਨ ਵਿੱਚੋਂ ਨਿਕਲਿਆ ਤੀਰ ਸੈਂਕੜੇ ਹਜ਼ਾਰਾਂ ਤੁਰਕਾਂ ਦੀ ਛਾਤੀ ਪਾੜ ਪਾੜ ਕੇ ਪਾਰ ਹੁੰਦਾ ਜਾਂਦਾ ਸੀ। Khalsa ਜੀ, ਮਾਫ ਕਰਨਾ, ਇੱਕ ਐਸਾ ਸਮਾਂ ਵੀ ਆਇਆ ਸੀ ਜਦੋਂ ਗੁਰਮੁਖ ਪਿਆਰੇ ਭਾਈ ਮੋਹਕਮ Singh ਨੂੰ ਤਿਆਰ ਕੀਤਾ। ਮੋਹਕਮ ਸਿਆਂ, ਓਏ ਅੰਮ੍ਰਿਤ ਛਕਾਉਣ ਸਮੇਂ ਮੈਂ ਇੱਕ ਬਚਨ ਕੀਤਾ ਸੀ, ਹੱਥੀਂ ਸ਼ਸਤਰ ਬਸਤਰ ਸਜਾਏ ਨੇ ਭਾਈ ਮੋਹਕਮ Singh ਹੋਰਾਂ ਦੇ। ਜੰਗ ਦੇ ਮੈਦਾਨ ਵਿੱਚ ਇੱਕ ਪੰਜਾਂ ਦਾ jatha ਹੋਰ ਤੋਰਦੇ ਤੇ ਨਾਲੇ ਬਚਨ ਕਰਦੇ ਹੋ, ਮੋਹਕਮ ਸਿਆਂ, ਦੁਨੀਆ ਦੇ ਲੋਕੀ ਕਿਤੇ ਇਹ ਨਾ ਕਹਿ ਦੇਣ ਕਿ Guru ਗੋਬਿੰਦ Singh ਨੇ ਐਵੇਂ ਐਵੇਂ ਬੁੱਲ ਹਿਲਾ ਦਿੱਤੇ ਸਨ। ਆਖਿਆ, ਮੋਹਕਮ ਸਿਆਂ, ਇੱਕ ਮੈਂ ਬਚਨ ਕੀਤਾ ਸੀ ਅੰਮ੍ਰਿਤ ਛਕਾਉਣ ਸਮੇਂ, ਉਸ ਬਚਨ ਨੂੰ ਪੂਰਾ ਕਰਕੇ ਸਵਾ ਲੱਖ ਨੂੰ ਜੰਗ ਦੇ ਮੈਦਾਨ ਵਿੱਚ ਮਾਰ ਕੇ ਸ਼ਹੀਦੀ ਪ੍ਰਾਪਤ ਕਰੋ। Khalsa ਜੀ। ਸੱਜਣੋ, ਦਸ ਲੱਖ ਦੀ ਗਿਣਤੀ ਤੇ ਚਾਲੀ Singh ਸੈਂਤੀ ਸ਼ਹੀਦ ਹੋਏ ਨੇ। ਤਿੰਨ Guru Sahib ਦੇ ਨਿਕਲ ਗਏ, ਨਾਲ ਨਿਕਲ ਗਏ ਸਨ। ਇਹਨਾਂ ਚਾਲੀ ਸਿੰਘਾਂ ਨੇ ਇਤਿਹਾਸ ਦੱਸਦਾ ਤਿੰਨ ਲੱਖ ਤੇ ਸੱਠ ਹਜ਼ਾਰ ਬੰਦਾ ਜੰਗ ਦੇ ਮੈਦਾਨ 'ਚ ਮੌਤ ਦੇ ਘਾਟ ਉਤਾਰਿਆ। Khalsa ਜੀ, ਕਿਹੋ ਜਿਹੇ Singh ਹੋਣਗੇ ਸੱਜਣੋ?
ਤਿੰਨ ਲੱਖ ਤੇ ਸੱਠ ਹਜ਼ਾਰ ਬੰਦਾ, ਚਾਲੀ Singh ਜੰਗ ਦੇ ਮੈਦਾਨ ਅੰਦਰ ਮੌਤ ਦੇ ਘਾਟ ਉਤਾਰਨ, ਕਿਹੋ ਜਿਹੇ Singh ਹੋਣਗੇ? ਇਹ ਤੇ ਕਹਿਣਾ ਹੀ ਪਵੇਗਾ ਨਾ। ਉਹ Singh ਸੀ ਭਾਵੇਂ ਚਾਲੀ, ਚਾਲੀ ਸਾਡੇ ਵਰਗੇ ਨਹੀਂ ਸਨ। ਉਹ ਚਾਲੀ ਕਿਹੋ ਜਿਹੇ ਸਨ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਤੇ ਜੀਵਨ ਦੀ ਲੋੜ ਨਹੀਂ ਸੀ। They have no need of their life. ਉਹਨਾਂ ਨੂੰ ਜੇਕਰ ਲੋੜ ਸੀ, ਉਹਨਾਂ ਨੂੰ ਲੋੜ ਸੀ ਤੇ ਸਿਰਫ ਤੇ ਸਿਰਫ Guru ਗੋਬਿੰਦ Singh ਦੀ ਖੁਸ਼ੀ ਦੀ ਲੋੜ ਸੀ। ਸੱਜਣੋ, ਮਾਫ ਕਰਨਾ ਸੱਜਣੋ, ਆਖਿਆ ਮੋਹਕਮ ਸਿੰਘ ਮੈਂ ਇੱਕ ਬਚਨ ਕੀਤਾ ਸੀ ਓਏ, ਉਹ ਸੀ ਚਾਲੀ, ਚਾਲੀ ਉਹ ਸਨ ਜਿਹੜੇ ਨਾਮ ਜਪਦੇ ਜਪਦੇ ਸਤਿਗੁਰੂ Guru ਗੋਬਿੰਦ Singh ਦਾ ਰੂਪ ਬਣ ਚੁੱਕੇ ਸਨ। Khalsa ਜੀ, ਆਖਿਆ ਮੋਹਕਮ Singh ਇੱਕ ਬਚਨ ਕੀਤਾ ਸੀ, ਕਿਹੜਾ? ਚਿੜੀਆਂ ਸੇ ਮੈਂ ਬਾਜ ਤੜਾਊਂ, ਗਿੱਦੜਾਂ ਕੋਲੋਂ ਸਵਾ ਲੱਖ ਸੇ ਏਕ ਲੜਾਊਂ, ਤਬ ਗੋਬਿੰਦ Singh ਨਾਮ ਕਹਾਊਂ। ਸੱਜਣੋ, ਜੰਗ ਦੇ ਮੈਦਾਨ ਵਿੱਚ ਭਾਈ ਮੋਹਕਮ Singh ਦਾ ਜਾਣਾ, ਸੱਜਣ ਭੁੱਖੇ ਬੱਬਰ ਸ਼ੇਰਾਂ ਦੀ ਤਰ੍ਹਾਂ ਤੁਰਕ ਫੌਜਾਂ ਦੇ ਉੱਤੇ ਜਾ ਕੇ ਟੁੱਟ ਪੈਣਾ। ਉਹਦੀ ਕਮਾਨ ਦੇ ਵਿੱਚੋਂ ਨਿਕਲਿਆ ਤੀਰ ਸੈਂਕੜੇ ਤੁਰਕਾਂ ਦੀ ਛਾਤੀ ਨੂੰ ਪਾੜ ਪਾੜ ਕੇ ਪਾਰ ਹੁੰਦਾ ਜਾਂਦਾ ਸੀ ਓਏ। ਜਿਵੇਂ ਮਹਾਭਾਰਤ ਦਾ ਜੰਗ ਸਮੇਂ Khalsa ਦੀ ਪੰਜਾਂ ਪਾਂਡਵਾਂ ਦਾ ਭਰਾ ਅਰਜਨ Khalsa ਦੀ ਕਮਾਨ ਦੇ ਉੱਤੇ ਤੀਰ ਰੱਖ ਰੱਖ ਕੇ ਤੀਰਾਂ ਦੀ ਝੜੀ ਲਾਉਂਦਾ ਸੀ। Khalsa ਜੀ, ਤੀਰ ਮੁੱਕ ਗਏ, ਵਾਰੀ ਬੰਦੂਕ ਦੀ ਆ ਗਈ, ਕਾਰਤੂਸ ਮੁੱਕ ਗਏ, ਵਾਰੀ ਤਲਵਾਰ ਦੀ ਆ ਗਈ। ਉਹਦੀ ਰੱਤ ਪੀਣੀ ਤਲਵਾਰ ਅਸਮਾਨੀ ਬਿਜਲੀ ਦੀ ਤਰ੍ਹਾਂ ਚਮਕਦੀ ਸੀ। ਅੜਿਆ ਸੋ ਝੜਿਆ। ਸੱਜਣੋ, ਜਿਹੜਾ ਉਹਦੀ ਰੱਤ ਪੀਣੀ ਤਲਵਾਰ ਨੇ ਡੰਗਿਆ, ਉਹਨੇ ਮੁੜ ਕੇ ਪਾਣੀ ਨਾ ਮੰਗਿਆ। ਉਹ ਜੰਗ ਦੇ ਮੈਦਾਨ 'ਚ ਸਵਾ ਲੱਖ ਨੂੰ ਮਾਰਦਾ ਗੁਰਮੁਖ ਪਿਆਰਾ ਭਾਈ ਭਾਈ ਮੋਹਕਮ Singh ਸਦਾ ਦੀ ਨੀਂਦ ਸੌਂ ਗਿਆ। Khalsa ਜੀ, ਜੰਗ ਦਾ ਪਹਿਲਾ ਦਿਨ ਤੇ ਦੂਜਾ ਦਿਨ ਸੱਜਣੋ ਰਾਤ ਦੇ ਬਾਰਾਂ ਵਜੇ ਨੇ, ਗਿਣਤੀ ਦੇ Singh ਚਮਕੌਰ ਦੀ ਗੜ੍ਹੀ 'ਚ ਰਹਿ ਗਏ ਨੇ। ਅੱਜ ਘੜੀਆਂ ਆ ਗਈਆਂ, ਟਾਈਮ ਪੀਸ ਆ ਗਏ। ਅੱਜ ਤੋਂ ਕੁਝ ਜ਼ਮਾਨਾ ਪਿੱਛੇ ਚਲੇ ਜਾਈਏ, ਘੜੀਆਂ ਨਹੀਂ ਸੀ ਆਈਆਂ, ਸਾਇੰਸ ਦਾ ਯੁੱਗ ਨਹੀਂ ਸੀ ਆਇਆ। ਦੁਨੀਆ ਦੇ ਲੋਕੀ ਧਰੂ ਤਾਰੇ ਤੋਂ ਟਾਈਮ ਦਾ ਅੰਦਾਜ਼ਾ ਲਾਇਆ ਕਰਦੇ ਸਨ ਕਿ ਰਾਤ ਕਿੰਨੀ ਕੁ ਰਹਿੰਦੀ, ਰਾਤ ਕਿੰਨੀ ਕੁ ਗੁਜ਼ਰ ਗਈ। ਕਦੇ ਬਾਰਿਸ਼ ਪੈਂਦੀ ਸੀ, ਕਦੇ ਰੁਕਦੀ ਸੀ, ਕਦੇ ਆਕਾਸ਼ ਵਿੱਚ ਬੱਦਲ ਚਮਕਦੇ ਸਨ। ਉਹ ਜਦੋਂ ਦੁਨੀਆ ਦੀਆਂ ਮਾਵਾਂ, ਉਹ ਜਦੋਂ ਦੁਨੀਆ ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਆਪਣੀ ਛੱਤ ਦੀ ਹਿੱਕ ਨਾਲ ਲਾ ਕੇ ਰਜਾਈਆਂ ਦੇ ਵਿੱਚ ਲਪੇਟ ਕੇ ਸੁੱਤੀਆਂ ਸਨ, ਉਹ ਪੁੱਤਰਾਂ ਦਾ ਦਾਨੀ ਓਏ, ਕਿਤੇ ਪੁੱਤਰਾਂ ਦੇ ਸਿਰ ਤੇ ਉਹ ਪੁੱਤਰਾਂ ਦਾ ਦਾਨੀ, ਉਹ ਕਿਤੇ ਪੁੱਤਰਾਂ ਦੇ ਸਿਰ ਤੇ ਮੌਤ ਦੇ ਸਿਰੇ ਬੰਨਦਾ ਸੀ ਓਏ। ਉਹ ਪੁੱਤਰਾਂ ਦੇ ਦਾਨੀ ਦੇ ਉਹ ਕਿਤੇ ਪੁੱਤ, ਮਾਫ ਕਰਨਾ ਸੱਜਣੋ, ਦਰਵਾਜ਼ੇ ਤਾਂ ਚਣੀਂਦੇ ਵੇਖੇ ਨੇ ਕੰਧਾਂ 'ਚ, ਬਾਰੀਆਂ ਕੰਧਾਂ 'ਚ ਲੱਗਦੀਆਂ ਵੇਖੀਆਂ ਨੇ, ਰੋਸ਼ਨਦਾਨ ਚਣੀਂਦੇ ਵੇਖੇ ਨੇ ਓਏ। ਉਹ ਇਤਿਹਾਸ ਦੇ ਖੂਨੀ ਪੱਤਿਆਂ ਤੇ, ਇਤਿਹਾਸ ਦੇ ਖੂਨੀ ਪੱਤਰਿਆਂ ਤੇ ਓਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਉਹ ਕੰਧਾਂ ਵਿੱਚ ਚਣੀਂਦੇ ਵੇਖੇ ਨੇ। ਅੱਧੀ ਰਾਤ ਦਾ ਸਮਾਂ ਕੁਝ ਲੰਘ ਗਿਆ। ਜੰਗ ਕਦੀ ਕਦੀ ਵਿਰਲੀ ਵਿਰਲੀ ਟਾਵੀਂ ਟਾਵੀਂ ਗੋਲੀ ਚੱਲਦੀ ਸੀ, ਕਦੇ ਰੁਕ ਜਾਂਦੀ ਸੀ। ਕਲਗੀਧਰ ਪਾਤਸ਼ਾਹ ਰਾਤ ਦਾ ਸਮਾਂ, ਰਾਤ ਅੱਧ ਤੋਂ ਲੰਘ ਗਈ ਕੁਝ। ਸਾਰੇ ਪੜ੍ਹਨ ਦੀ ਕੋਸ਼ਿਸ਼ ਕਰਨਾ ਨਾਲ। ਜੰਗ ਬੰਦ ਤੇ ਰਾਤ ਕੁਝ ਢਲ ਸਿਖਰੋਂ, ਜੰਗ ਬੰਦ ਤੇ ਰਾਤ ਕੁਝ ਢਲ ਸਿਖਰੋਂ, ਸਰਦੀ ਆਪਣੇ ਤੀਰ ਪਈ ਮਾਰਦੀ ਸੀ। ਜੰਗ ਬੰਦ ਤੇ ਰਾਤ ਕੁਝ ਢਲ ਸਿਖਰੋਂ, ਸਰਦੀ ਆਪਣੇ ਤੀਰ ਪਈ ਮਾਰਦੀ ਸੀ। ਕਹਿਰਾਂ ਦੀ ਸਰਦੀ, ਇਸ ਮਹੀਨੇ 'ਚ ਧੁੰਦ ਵੀ ਜ਼ਿਆਦਾ ਪੈਂਦੀ ਆ, ਉੱਤੋਂ ਕਦੇ ਬਾਰਿਸ਼ ਪੈਂਦੀ ਸੀ, ਕਦੇ ਰੁਕ ਜਾਂਦੀ ਸੀ। ਜੰਗ ਬੰਦ ਤੇ ਰਾਤ ਕੁਝ ਢਲ ਸਿਖਰੋਂ, ਜੰਗ ਬੰਦ ਤੇ ਰਾਤ ਕੁਝ ਢਲ ਸਿਖਰੋਂ, ਸਰਦੀ ਆਪਣੇ ਤੀਰ ਪਈ ਮਾਰਦੀ ਸੀ। ਇਤਿਹਾਸਕਾਰ ਲਿਖਦਾ ਸੱਜਣੋ, ਉਹ ਕਿਹੋ ਜਿਹਾ ਸਮਾਂ ਹੋਵੇਗਾ ਓਏ, ਪੇਟ ਵਿੱਚ ਪਾਉਣ ਨੂੰ ਕੁਝ ਨਹੀਂ, ਤਨ ਨੂੰ ਢੱਕਣ ਵਾਸਤੇ ਕੋਲ ਕੁਝ ਨਹੀਂ। ਆਹਾ, ਮੇਰੇ ਸ਼ਹਿਨਸ਼ਾਹ ਤੰਬੂ ਚੋਂ ਬਾਹਰ ਆਏ, ਮੇਰੇ ਸ਼ਹਿਨਸ਼ਾਹ ਤੰਬੂ ਚੋਂ ਬਾਹਰ ਆਏ, ਹਾਲਤ ਦਸਾਂ ਜੋ ਸੱਚੀ ਸਰਕਾਰ ਦੀ ਸੀ। ਪਾਤਸ਼ਾਹ ਤੰਬੂ ਚੋਂ ਬਾਹਰ ਨਿਕਲੇ ਨੇ। ਕਦੇ ਕਦੇ ਆਕਾਸ਼ ਲੋਕ ਦੇ ਸ਼ਾਹ ਬੱਦਲਾਂ ਵਿੱਚੋਂ ਬਿਜਲੀ ਚਮਕਦੀ ਸੀ, ਕੁਝ ਚਾਨਣਾ ਹੁੰਦਾ ਸੀ। ਗਿਣਤੀ ਦੇ Sikh ਤੇ ਵੱਡੇ ਸਾਹਿਬਜ਼ਾਦੇ ਕੋਲ ਨੇ। ਗੁਰਮੁਖੋ, ਸਾਵੇਂ ਤੱਕ ਅਜੀਤ ਜੁਝਾਰ Singh ਨੂੰ, ਸਾਵੇਂ ਤੱਕ ਅਜੀਤ ਜੁਝਾਰ Singh ਨੂੰ ਸਤਿਗੁਰੂ ਕਰਦੇ ਗੱਲ ਵਿਚਾਰਦੀ ਸੀ। ਕਦੇ ਨਜ਼ਰ ਵੱਡੇ ਸਾਹਿਬਜ਼ਾਦੇ ਤੇ ਪੈਂਦੀ ਸੀ ਤੇ ਕਦੇ ਬਾਬਾ ਜੁਝਾਰ Singh ਛੋਟੇ ਤੇ ਪੈਂਦੀ ਸੀ। ਕਦੇ ਨਜ਼ਰ ਆਪਣੇ ਕੁਝ ਚੰਦ ਕੁ ਬਚੇ ਸਿੱਖਾਂ ਤੇ ਵੀ ਪੈਂਦੀ ਸੀ। ਸਾਵੇਂ ਤੱਕ ਅਜੀਤ ਜੁਝਾਰ Singh ਨੂੰ, ਸਾਵੇਂ ਤੱਕ ਅਜੀਤ ਜੁਝਾਰ Singh ਨੂੰ ਸਤਿਗੁਰੂ ਕਰਦੇ ਗੱਲ ਵਿਚਾਰਦੀ ਸੀ। ਆਹਾ, ਆਪਣੇ ਆਪ ਨੂੰ ਕਹਿ ਰਿਹਾ ਸਨ ਪਾਤਸ਼ਾਹ, ਉਹ ਚਾਲੀ ਕੋਲ ਹੈ ਸਣ ਪੰਜ ਸੱਤ ਰਹਿ ਗਏ, ਚਾਲੀ ਕੋਲ ਹੈ ਸਣ ਪੰਜ ਸੱਤ ਰਹਿ ਗਏ, ਲੜ ਕੇ ਹੋ ਸ਼ਹੀਦ ਗਏ ਮੱਲ ਤੇਰੇ। ਚਾਲੀ ਕੋਲ ਹੈ ਸਣ ਪੰਜ ਸੱਤ ਰਹਿ ਗਏ, ਲੜ ਕੇ ਹੋ ਸ਼ਹੀਦ ਗਏ ਮੱਲ ਤੇਰੇ। ਚਾਲੀ ਕੋਲ ਹੈ ਸਨ ਪੰਜ ਸੱਤ ਰਹਿ ਗਏ, ਚਾਲੀ ਕੋਲ ਹੈ ਸਨ ਪੰਜ ਸੱਤ ਰਹਿ ਗਏ, ਲੜ ਕੇ ਹੋ ਸ਼ਹੀਦ ਗਏ ਮੱਲ ਤੇਰੇ। ਹਾਂਜੀ, ਓਏ ਐ ਜੋ ਫੁੱਲ ਗੁਲਾਬ ਦੇ ਤੱਕਦਾ ਏ, ਐ ਜੋ ਫੁੱਲ ਗੁਲਾਬ ਦੇ ਤੱਕਦਾ ਏ, ਇਹ ਵੀ ਕੋਲ ਨਹੀਂ ਹੋਣਗੇ ਕੱਲ ਤੇਰੇ। ਵਾਹ ਪੁੱਤਰਾਂ ਦਾ ਦਾਨੀਆਂ, ਪਿਛਲੀ ਰਾਤ ਦਾ ਸਮਾਂ ਨਿਕਲ ਗਿਆ। ਜੰਗ ਦਾ ਤੀਜਾ ਮੈਦਾਨ ਸੱਜਣੋ, ਜੰਗ ਦਾ ਤੀਜਾ ਮੈਦਾਨ, ਗੋਲੀ ਦੋਨਾਂ ਪਾਸਿਆਂ ਤੋਂ ਚੱਲ ਪਈ। ਉਹ ਸਮਾਂ ਆਇਆ ਜਦ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ Singh ਨੇ ਗਲ 'ਚ ਪੱਲੂ ਪਾ ਕੇ ਬੇਨਤੀ ਕੀਤੀ, ਪਿਤਾ ਜੀ ਆਉਣ ਵਾਲੀਆਂ ਪੀੜ੍ਹੀਆਂ ਨੇ ਕਿਸੇ ਨੂੰ ਮਾਫ ਨਹੀਂ ਕਰਨਾ। ਪਿਤਾ ਜੀ, ਲੋਕੀ ਕੀ ਆਖਿਆ ਕਰਨਗੇ ਕਿ Guru ਗੋਬਿੰਦ Singh ਨੇ ਆਪਣੇ Singh Sikh ਸ਼ਹੀਦ ਕਰਵਾ ਦਿੱਤੇ ਸਨ, ਪੁੱਤਰ ਵਿਚਾਲੇ ਸਨ। ਆਖਿਆ ਪਿਤਾ ਜੀ ਕਿਰਪਾ ਕਰੋ ਮੈਨੂੰ ਵੀ ਜੰਗ ਦੇ ਮੈਦਾਨ ਵਿੱਚ ਭੇਜਿਆ ਜਾਵੇ।
ਪਾਸ ਜੁਝਾਰ Singh ਖਲੋਤਾ ਸੀ। ਕਲਗੀਧਰ ਪਾਤਸ਼ਾਹ ਨੇ ਆਖਿਆ, ਸ਼ਾਬਾਸ਼ ਬੇਟਾ ਅਜੀਤ Singh, ਤੇਰਾ ਨਾਂ ਇਸੇ ਕਰਕੇ ਅਜੀਤ Singh ਰੱਖਿਆ ਸੀ ਕਿ ਤੈਨੂੰ ਕੋਈ ਜਿੱਤ ਨਹੀਂ ਸਕੂਗਾ। ਹੱਥੀ ਬੰਨ੍ਹਣੇ ਮੌਤ ਦਾ ਸਿਰ ਹੈ। ਗੁਰਮੁਖੋ, ਜੰਗੀ ਸ਼ਸਤਰ ਬਸਤਰ ਲਾ ਕੇ ਜੰਗ ਦੇ ਮੈਦਾਨ ਵਿੱਚ ਵੱਡੇ ਸਾਹਿਬਜ਼ਾਦੇ ਨੂੰ ਤੋਰਿਆ। ਸਮਾਂ ਥੋੜਾ, ਕਿਤੇ ਵਿਚਾਰ ਸਮਾਂ ਬਣਿਆ ਵਿਚਾਰ ਕਰਾਂਗੇ। ਜੰਗ ਦੇ ਮੈਦਾਨ ਵਿੱਚ ਆ ਰਾਤ ਦੇ ਸਮੇਂ ਕਿਸੇ ਦਾ ਬੱਚਾ ਬਿਮਾਰ ਹੋਵੇ ਤਾਂ ਮਾਂ-ਬਾਪ ਨੂੰ ਨੀਂਦ ਨਹੀਂ ਆਉਂਦੀ। ਜਦ ਅਜੀਤ Singh ਨੂੰ ਬਾਣਾਂ ਦੀ ਵਰਖਾ ਦੇ ਥੱਲੇ ਤੋਰਿਆ, ਉਹ ਚਮਕੌਰ ਦੀ ਗੜੀ ਤੇ ਖੜੇ ਕਲਗੀਆਂ ਵਾਲੇ ਪਾਤਸ਼ਾਹ ਕੀ ਵੇਖਦੇ ਸਨ ਓਏ? ਕਿਤੇ ਅਜੀਤ ਦੀ ਛਾਤੀ ਤੇ ਤੀਰ ਵੱਜਦਾ ਹੋਏ, ਕਿਤੇ ਕੋਈ ਅਜੀਤ ਦੀ ਪਿੱਠ 'ਚ ਨਾਗਣੀ ਮਾਰਦਾ, ਕਿਤੇ ਛਾਤੀ 'ਚ ਨੇਜਾ ਵੱਜਦਾ, ਕਿਤੇ ਬਾਂਹ ਤੇ ਤਲਵਾਰ ਵੱਜਦੀ। ਓ ਵਾਹ ਪੁੱਤਰਾਂ ਦੇ ਦਾਨੀਆਂ, ਤੇਰੀਆਂ ਕੁਰਬਾਨੀਆਂ ਓਏ। ਸਾਧ ਸੰਗਤ ਜੀ, ਜੰਗ ਦੇ ਮੈਦਾਨ ਵਿੱਚ ਸੈਂਕੜੇ ਹਜ਼ਾਰਾਂ ਨੂੰ ਮਾਰਦਾ ਬਾਬਾ ਅਜੀਤ Singh ਸ਼ਹੀਦੀ ਜਾਮ ਪ੍ਰਾਪਤ ਕਰ ਗਿਆ। ਉਹ ਲੜਦੇ ਲੜਦੇ ਹੋ ਗਿਆ, ਲੜਦੇ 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 ਹੋ ਗਿਆ ਸ਼ਹੀਦ। ਜਦ ਅਜੀਤ ਪਿਆਰਾ ਲੜਦੇ ਲੜਦੇ ਹੋ ਗਿਆ ਸ਼ਹੀਦ, ਜਦ ਅਜੀਤ ਪਿਆਰਾ, ਓਏ ਉਦੋਂ ਕਲਗੀਆਂ ਵਾਲੇ ਪਾਤਸ਼ਾਹ ਛੱਡਿਆ ਜੰਕਾਰਾ। ਉਦੋਂ ਕਲਗੀਆਂ ਵਾਲੇ, ਉਦੋਂ ਕਲਗੀਆਂ ਵਾਲੇ ਪਾਤਸ਼ਾਹ ਛੱਡਿਆ ਜੰਕਾਰਾ। ਓਏ ਪੰਥ ਵਸੇ ਮੈਂ ਉਜੜਾਂ, ਓਏ ਦੇਸ਼ ਵਸੇ ਮੈਂ ਉਜੜਾਂ, ਪੰਥ ਵਸੇ ਮੈਂ ਉਜੜਾਂ, ਮੈਂ ਮਨ ਚਾਉ ਘਨੇਰਾ। ਓ ਵਾਹ ਵਾਹ ਗੋਬਿੰਦ Singh, ਓ ਧੰਨ ਤੇਰਾ ਜੇਰਾ ਓਏ। ਬੇਨਤੀ ਕੀਤੀ ਵੱਡੇ ਵੱਡਾ ਸਾਹਿਬਜ਼ਾਦਾ ਸ਼ਹੀਦੀ ਪ੍ਰਾਪਤ ਕਰ ਗਿਆ। ਗਲ 'ਚ ਪੱਲੂ ਪਾ ਕੇ ਬੇਨਤੀ ਕੀਤੀ ਬਾਬਾ ਜੁਝਾਰ Singh ਨੇ, ਮਾਫ ਕਰਨਾ ਸੱਜਣੋ ਪਿਤਾ ਜੀ, ਮੈਨੂੰ ਵੀ ਜੰਗ 'ਚ ਜਾਣ ਦੀ ਆਗਿਆ ਦਿੱਤੀ ਜਾਵੇ। ਛੋਟੇ ਸਾਹਿਬਜ਼ਾਦੇ ਨੂੰ ਵੀ ਜੰਗ ਦੇ ਮੈਦਾਨ 'ਚ ਤੋਰਿਆ। ਦੋ ਟੋਟੇ ਹੋ ਅਜੀਤ Singh ਜਦ ਡਿੱਗਾ ਵਿੱਚ ਮੈਦਾਨ, ਉਦੋਂ ਜੁਝਾਰ Singh ਨੇ ਆਣ ਕੇ ਕੀਤੇ ਬਾਪੂ ਨਾਲ ਬਿਆਨ। ਦੋ ਗੱਲਾਂ ਛੋਟਾ ਸਾਹਿਬਜ਼ਾਦਾ ਆਪਣੇ ਬਾਪੂ ਨਾਲ ਕਰਦਾ ਸੱਜਣਾ। ਆਖਿਆ, ਪਿਤਾ ਜੀ, ਦੋ ਟੋਟੇ ਹੋ ਅਜੀਤ Singh ਜਦ ਡਿੱਗਾ ਵਿੱਚ ਮੈਦਾਨ, ਉਦੋਂ ਜੁਝਾਰ Singh ਨੇ ਆਣ ਕੇ ਕੀਤੇ ਬਾਪੂ ਨਾਲ ਬਿਆਨ, ਮੈਨੂੰ ਜੰਗ ਵਿੱਚ ਭੇਜੋ ਪਿਤਾ ਜੀ।
ਮੈਨੂੰ ਜੰਗ ਵਿੱਚ ਭੇਜੋ ਪਿਤਾ ਜੀ, ਮੇਰੀ ਕਾਲੀ ਪਈ ਕਿਰਪਾਨ, ਜਿਸ ਮੂੰਜੀ ਨੇ ਮਾਰੀ ਐ ਮੈਂ ਉਸ ਦੀ ਖਾਵਾਂ ਜਾਨ, ਉਹ ਮੈਂ ਦਿੱਲੀ ਢਾਵਾਂ ਜ਼ੁਲਮ ਦੀ। ਓ ਪਿਤਾ ਜੀ ਹੁਕਮ ਦਿਓ, ਓ ਦਿੱਲੀ ਜਿੱਥੇ ਜ਼ੁਲਮ ਰਾਜ ਦੇ ਝੰਡੇ ਝੂਲਦੇ ਨੇ, ਇਹ ਝੰਡੇ ਪਿਤਾ ਮੈਂ ਝੂਲਣ ਨਹੀਂ ਦੇਣੇ। ਸੱਜਣੋ, ਮੈਂ ਦਿੱਲੀ ਢਾਵਾਂ ਜ਼ੁਲਮ ਦੀ, ਮੇਰੀ ਕਾਲੀ ਪਈ ਕੁਰਬਾਨ, ਮੈਂ ਰੰਡੀਆਂ ਕਰਾਂ ਪਠਾਣੀਆਂ। ਬੰਨ ਕੇ ਮੌਤ ਦਾ ਸਰ ਬਾਬਾ ਜੁਝਾਰ Singh ਨੂੰ ਜੰਗ ਦੇ ਮੈਦਾਨ 'ਚ ਤੋਰਿਆ ਬਈ। ਕਲਗੀਆਂ ਵਾਲਾ ਚਮਕੌਰ ਦੀ ਗੜੀ ਤੇ ਖੜ ਕੇ ਵੇਖਦਾ ਸੀ, ਓਏ ਕਿਸੇ ਦਾ ਪੁੱਤ ਮਰ ਜਾ ਓਏ, ਦੁਨੀਆ ਦੇ ਲੋਕੇ ਲੋਕੀ ਭੁੰਜੇ ਜ਼ਮੀਨ ਤੇ ਬਹਿ ਕੇ ਅਫਸੋਸ ਕਰਦੇ ਨੇ। ਕਦੀ ਸਮਾਂ ਬਣਿਆ ਤੇ ਸੱਜਣੋਂ ਦਰਸ਼ਨ ਕਰਾਂਗੇ, ਵਿਚਾਰ ਵੀ ਕਰਾਂਗੇ। ਮਾਫ ਕਰਨਾ, ਕਲਗੀਆਂ ਵਾਲਾ ਚਮਕੌਰ ਦੀ ਕੱਚੀ ਗੜੀ ਤੇ। ਆਹਾ ਵਾਹ ਪੁੱਤਰੋ, ਸਤਿਗੁਰੂ ਵੇਖਦੇ ਗੜੀ ਦੇ ਉੱਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ, ਵੇਖਦੇ ਗੜੀ ਦੇ ਉੱਤੇ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ, ਸਤਿਗੁਰੂ ਵੇਖਦੇ ਗੜੀ ਦੇ ਉੱਤੇ।